ਵੇਕੀ ਹੋ ਜਾਏ ਭਾਵੇਂ ਛਪਰੀ ਵਾਲਾ ਹੋ ਜਾਏ ਬਵੇਕੀ ਹੋ ਜਾਏ ਭਾਵੇਂ ਮਹਿਲ ਵਾਲਾ ਹੋ ਜਾਏ ਨਾ ਆਕਲਾਵੇ ਮਹਿਲ ਵਾਲੇ ਨੂੰ ਨਾ ਆਵੇ ਦੁੱਖਾਂ ਸੁੱਖਾਂ ਨਾਲ ਲੜਨਾ ਕਿਦਾਂ ਨਾ ਆਵੇ ਛਪਰੀ ਵਾਲੇ ਨੂੰ ਤੇ ਜੇ ਸਮਝ ਆ ਗਈ ਛਪਰੀ ਵਾਲੇ ਨੂੰ ਨਹੀਂ ਆ ਜਾਂਦੀ ਹੈ ਤੱਤਿਆਂ ਕੋਠਿਆਂ ਚ ਨੇ ਟਾਇਲ ਵਾਲੇ ਪਾਏ ਐ ਸਾਈਕਲ ਤੇ ਜਾਂਦਾ ਪਰ ਖਿੜਿਆ ਖਿੜਿਆ ਕਰ ਰਿਹਾ ਘਰ ਵਾਲੀ ਕਹਿੰਦੀ ਕੋਈ ਨਹੀਂ ਜੀ ਅੱਜ ਆਚਾਰ ਨਾਲ ਹੀ ਸਾਰ ਲਾਂਗੇ ਫਿਰ ਕੀ ਹੋ ਗਿਆ ਕੈਮ ਰਹੋ ਤੁਸੀਂ 300 ਦਿਹਾੜੀ ਲੈ ਕੇ ਆਉਣੇ ਵਾਦੂਏ ਹਨ ਕੋਈ ਗੱਲ ਨਹੀਂ ਇੱਕੋ ਹੀ ਫੋਨ ਹੈ ਉਹਦੇ ਨਾਲ ਹੀ ਸਾਰ ਲਾਂਗੇ ਛੋਟਾ ਜਿਹਾ ਹੀ ਹੈ ਸਰ ਜਾਂਦਾ ਮੰਨ ਕੈਮ ਨੇ ਜੇ ਅੰਡਰਸਟੈਂਡਿੰਗ ਆਪਸੀ ਅੰਡਰਸਟੈਂਡਿੰਗ ਹੈ ਰਿਲੇਸ਼ਨਸ਼ਿਪ ਚੰਗੀ ਹੈ ਆਪਸੀ ਸਾਝ ਹੈ ਦੋ ਜਣਿਆਂ ਦੀ ਜਿੱਥੇ ਪਤੀ ਪਤਨੀ ਦੀ ਬਣਦੀ ਹੋਵੇ ਆਨੰਦਕਾਰਜ ਜਿੰਨੇ ਵੀ ਹੁੰਦੇ ਨੇ ਮੈਂ ਹਰ ਵਾਰੀ ਕਹਿਣਾ ਹੁੰਦਾ ਵੀ ਪਤੀ ਪਤਨੀ ਦੀ ਬਣਦੀ ਹੈ ਨਾ ਸਾਰੀ ਦੁਨੀਆ ਇੱਕ ਪਾਸੇ ਹੋਵੇ ਤੁਸੀਂ ਸਭ ਨਾਲ ਲੜ ਲਓਗੇ ਤੁਹਾਨੂੰ ਜਦੋਂ ਘਰੋਂ ਫੋਨ ਆ ਜਾਣਾ ਨਾ ਕੋਈ ਨਹੀਂ ਜੀ ਫਿਰ ਕੀ ਹੋ ਗਿਆ ਤੁਸੀਂ ਘਰ ਆਓ ਘਰ ਆ ਜਾਓ ਕੋਈ ਗੱਲ ਨਹੀਂ ਇੱਥੇ ਬੰਦਾ ਫਿਰ ਉਹ ਇੱਕ ਹੌਸਲਾ ਹੈ ਬਹੁਤ ਜਦੋਂ ਉਧਰੋਂ ਵੀ ਤੱਤੀ ਹਵਾ ਹੀ ਆਉਂਦੀ ਹੈ ਫਿਰ ਮਰਦਾ ਫਿਰ ਕਿਤੇ ਚੱਲ ਲਹਿਰ ਤੇ ਚੱਲੀ ਹਣ ਕੱਖ ਨਹੀਂ ਬਜਿਆ ਤੇ ਨਹਿਰ ਤੇ ਉਧਰੋਂ ਤੱਤੀ ਹਵਾ ਤਾਂ ਹੀ ਆਉਂਦੀ ਐ ਤੂੰ ਤੱਤਾ ਹੋਇਆ ਫਿਰਦਾ ਤੇਰਾ ਵੀ ਕਸੂਰ ਹੋਣਾ ਕੋਈ ਐਵੇਂ ਤੇ ਨਹੀਂ ਆ ਜਿੰਨੇ ਤੁਹਾਡੇ ਚ ਖਿੜੇ ਖਿੜੇ ਆ ਇਹਨਾਂ ਦੀ ਘਰ ਵਾਲੀਆਂ ਨਾ ਵਧੀਆ ਬਣਦੀ ਐ ਆ ਜਿੰਨੇ ਭੇੜੇ ਮੂੰਹ ਵਾਲੇ ਬੈਠੇ ਨੇ ਭੇੜੇ ਮੂੰਹ ਵਾਲਾ ਮਤਲਬ 부ਝਿਆ ਜਾ ਦੇਖਿਓ ਵੇਖਿਓ ਪੀਨਿਕ ਜੀ ਨਹੀਂ ਲੱਗ ਇਹਨਾਂ ਦੀਆਂ ਮਲੀਆਂ ਦੀ ਬਸ ਐਂ ਬੈਠੀ ਓਹੋ ਥੱਲੇ ਨੂੰ ਕਦੇ ਥੱਲੇ ਨੂੰ ਮੂੰਹਵਾੜ ਲੈਣਗੇ ਕਦੇ ਪਸਾਏ ਜੇ ਤਾਂ ਚੱਕ ਲਿਆ ਬਸ ਸਹੀ ਸੋਚਾਂ ਚ ਡੁੱਬੇ ਪਏ ਕਿਉਂ ਬਲਾ ਕਲੇਸ਼ ਕਰਕੇ ਆਏ ਆ ਜਾ ਕੇ ਫੇਰ ਲੜਨਾ ਬਣਦੀ ਨਹੀਂ ਤੇ ਜੇ ਉੱਥੇ ਟਿਊਨਿੰਗ ਸਹੀ ਹੈ ਐ ਖੜਿਆ ਪਰਦਾ ਕੋਈ ਨਹੀਂ ਇੱਕ ਤੇ ਹੈ ਮੇਰੇ ਨਾਲ ਨਿਆਣਾ ਕੋਈ ਨਾ ਬਣੇ ਮੇਰਾ ਬੱਚੇ ਸਾਰੇ ਛੱਡ ਜੜਾ ਆ ਵੇਖ ਲੋ ਜਿੰਨੇ ਨੂੰ ਨੋਟ ਕਰ ਲੋ ਆਪਣੇ ਦੋਸਤਾਂ ਚ ਨੀ ਗੱਲ ਜਾਓ ਫਰੈਂਡਾਂ ਚ ਸਾਰਿਆਂ ਚ ਲਜਾਇਓ ਧਿਆਨ ਮਾੜਾ ਜਿਹਾ ਰਿਸ਼ਤੇਦਾਰੀਆਂ ਤੇ ਲਜਾਓ ਜਿਨ੍ਹਾਂ ਜਿਨ੍ਹਾਂ ਦੀ ਬਣਦੀ ਏ ਉਹਨਾਂ ਨੂੰ ਵੇਖ ਲਓ ਜਿਨ੍ਹਾਂ ਦਾ ਕਲੇਸ਼ ਆ ਉਹਨਾਂ ਤੋਂ ਉਹਨਾਂ ਨੂੰ ਵੇਖੋ ਜਨ ਯਾਦ ਕਰੋ ਸਾਰਿਆਂ ਨੂੰ ਜਰ ਤੁਹਾਡੇ ਚ ਬਹੁਤ ਹੋਣਗੇ ਰਿਸ਼ਤੇਦਾਰਾਂ ਚ ਭਰਾਵਾਂ ਚ ਫਰੈਂਡਾਂ ਚ ਵੇਖੋ ਬੰਦੇ ਹਿੱਲੇ ਪਏ ਅਪਸੈਟ ਕਦੇ 4 ਦਿਨ ਇਕੱਠੇ ਬੈਠੀ ਦੀ ਨਹੀਂ ਕਰੂ ਤੁਹਾਨੂੰ ਉਹ ਬੰਦਾ ਇਕੱਲਾ ਹੀ 부ਜਿਆ 부ਜਿਆ ਰਹਿੰਦਾ ਕਿਉਂ ਕਿ ਕਿਉਂਕਿ ਰਿਲੇਸ਼ਨਸ਼ਿਪ ਕੀ ਏਕ ਜੋਤ ਦੋਏ ਮੂਰਤੀ ਤਨ ਫਿਰ ਕਹੀ ਏ ਜੋਤ ਇੱਕ ਰਹੀ ਜੋ ਤਰਤ ਕੀ ਹੈ ਸੋਚ ਗਿਆਨ ਦੋਨਾਂ ਦੀ ਸੋਚ ਨਹੀਂ ਰਲਦੀ ਸੋਚ ਨਾਲ ਰਲਨ ਕਰਕੇ ਸਰੀਰ ਦੋ ਹੈ ਬਹੁਤ ਦੁਖੀ ਹੈ ਪਰ ਜਿਨ੍ਹਾਂ ਦੀ ਸੋਚ ਇੱਕ ਹੈ ਸਰੀਰ ਦੋ ਹੈ ਉਹ ਖੇੜੇ ਖੇੜੇ ਰਹੇ ਇੱਥੇ ਬੈਠਾ ਹੈ ਮੈਂ ਆਉਣਾ ਨਹੀਂ ਮੈਂ ਦੋ ਦਿਨ ਲਾ ਕੇ ਆਉਂ ਕਹਿੰਦੀ ਕੋਈ ਨਹੀਂ ਜੀ ਮੈਂ ਸੰਭ ਨੂੰ ਆਪੇ ਫਿਕਰ ਨਾ ਕਰੋ ਮੈਂ ਹੈਗੀਆਂ ਕਰੇ ਕੋਈ ਨਹੀਂ ਤੇ ਜੇ ਹੁਣ ਅਗਲਾ ਕਵੇ ਬਈ ਮੈਂ ਪਹਿਲਾਂ ਤਾਂ ਫੋਨ ਕਰਦਾ ਹੀ ਨਹੀਂ ਡਰਦਾ ਤੇ ਜੇ ਕਰਤਾ ਮੈਂ ਸੋਚਦਾ ਸੀ ਵੀ ਦੋ ਦਿਨ ਹੁਣ ਮਰ ਜਾ ਇੱਥੇ ਹੀ ਮਰ ਜਾ ਹੁਣ ਆਈ ਨਾ ਬੜੇ ਘਰੇ ਨਾ ਬਣੀ ਬਣ ਕੇ ਰੋ ਲੈ ਲੈ ਸੁਆਦ ਫਿਰਹੀਂ ਹੋਣਾ ਕੋ ਆਪਸੀ ਟਿਊਨਿੰਗ ਹੋਵੇ ਜੇ ਆਪਸੀ ਟਿਊਨਿੰਗ ਹੋਵੇ ਫਿਰ ਵੇਖੋ ਹੁਣ ਕਈ ਕਹਿਣਗੇ ਵਿਆਹ ਤੇ ਹੈ ਨਹੀਂ ਟਿਊਨਿੰਗਾਂ ਦਾ ਬੜਾ ਪਤਾ ਜਰ ਤੁਹਾਡੇ ਜੀ ਰਿਆਂ ਵੈ ਵਿਆਹਾਂ ਨਹੀਂ ਵਿਆਹਾਂ ਜੀ ਰਿਆਂ 20 ਸਾਲ ਹੋ ਗਏ ਮੈਨੂੰ ਤੁਹਾਡੇ ਘਰਾਂ ਚ ਹੀ ਰਹਿਣਾ ਤੁਸੀਂ ਉਹਨੇ ਘਰਾਂ ਚ ਨਹੀਂ ਜਾਂਦੇ ਜਿੰਨਾ ਮੈਂ ਜਾਂਦਾ ਤੁਹਾਡੇ ਕੋਲ ਉਹਨੇ ਦੁੱਖੜੇ ਨਹੀਂ ਲੋਕ ਰੋਂਦੇ ਜਿੰਨੇ ਮੇਰੇ ਕੋਲੇ ਰੋਂਦੇ ਨੇ ਮੈਨੂੰ ਪਤਾ ਹੈ ਸਭ ਗੱਲਾਂ ਦਾ ਪਤਾ ਤੁਹਾਡੇ ਘਰਾਂ ਚ ਹੀ ਰਹਿਣਾ ਹੁਣ ਤੱਕ ਸਭ ਲੜਾਈਆਂ ਪੜਾਈਆਂ ਤੁਹਾਡੀਆਂ ਅੱਧਿਆਂ ਦੇ ਫੈਸਲੇ ਤਾਂ ਮੈਂ ਕਰੇ ਨੇ ਕਦੇ ਉਹਨੂੰ ਬਾਹਰ ਕਦੇ ਆ ਬਿਠਾ ਕੇ ਕਰ ਲੋ ਗੱਲ ਮਾੜੀ ਦੀ ਬਹੁਤ ਵਾਰ ਤੇ ਮੈਂ ਲਜਿਟਦਾ ਹੁੰਦਾ ਕਈਆਂ ਨੂੰ ਬਾਹਰੋਂ ਮੈਂ ਹੱਸਦਾ ਹੁੰਦਾ ਜਦੋਂ ਉਥੋਂ ਆਉਣ ਮੈਂ ਪਾਗਲੀ ਵਾਰੀ ਆਉਣ ਤਾਂ ਫਿਰ ਕਰਾਂਗੇ ਬਹਿ ਕੇ ਗੱਲ ਉਹ ਕਹਿੰਦੇ ਤੁਹਾਡੀ ਅਗਲੀ ਵਾਰ ਆਉਦੀ ਹੋਈ ਨਹੀਂ ਇੰਨਾ ਕਹਿ ਕੇ ਕਈਆਂ ਦੇ ਚਾਰ-ਚਾਰ ਸਾਲ ਲੰਘਾ ਦੇ ਲਈ ਕੋਈ ਨਹੀਂ ਬਸ ਅਗਲੀ ਵਾਰੀ ਆਪਾਂ ਲਵੇਟ ਦੇਣਾ ਕੰਮ ਇਦਾਂ ਹੀ ਕਰੀ ਜਾਂਦੇ ਪਰ ਪਿਆਰਿਓ ਸੁਣੋ ਕੋਸ਼ਿਸ਼ ਕਰੋ ਤੁਸੀਂ ਕਹੋਗੇ ਮੈਂ ਕੀ ਕਰ ਸਕਦਾ ਲੜਾਈ ਤੇ ਘਰ ਵਾਲੀ ਕਰਦੀ ਐ ਮੈਂ ਇਦਾਂ ਨਹੀਂ ਪਿਆਰਿਆ ਕਲੇਸ਼ ਨਾਲ ਮੈਂ ਕਿਵੇਂ ਕੀ ਕਰਾਂ ਉਹ ਪਿਆਰਿਆ ਜੇ ਮਾਂ ਇਦਾਂ ਦੀ ਮਿਲ ਜਾਂਦੀ ਫਿਰ ਕੀ ਕਰਦਾ ਮਾਂ ਵੀ ਬਦਲ ਨਹੀਂ ਨਾ ਹੁੰਦੀ ਜੇ ਭੈਣ ਇਦਾਂ ਦੀ ਹੁੰਦੀ ਭੈੜ ਵੀ ਬਦਲਦਾ ਨਹੀਂ ਅਸਲ 'ਚ ਉੱਥੇ ਬੰਦਾ ਸੈਟਿੰਗ ਕਰ ਲੈਂਦਾ ਪਤਾ ਵੀ ਮਾਂ ਨਹੀਂ ਬਦਲਣੀ ਉੱਥੇ ਬੰਦਾ ਖਲਾਰ ਲੈਂਦਾ ਆਪਣੇ ਮਾਇਨੇ ਉੱਥੇ ਬਿਵੇਕ ਸੀ ਸਮਝ ਐ ਫਲੈਕਸੀਬਿਲਟੀ ਐ ਇੱਥੇ ਤਾਂ ਸੀ ਬਹਾਨੇ ਬਾਲਦੇ ਆ ਜੀ ਕੀ ਕਰੀਏ ਜੀ ਹੁਣ ਬੰਦਾ ਕਿੰਨਾ ਚਿਰ ਕੱਟੇ ਫਿਰ ਇਦਾਂ ਬੰਦਾ ਬਣਦਾ ਗਿਆ